ਪ੍ਰਾਚੀਨ ਕਾਲ ਤੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਖੰਡਾ, ਸ੍ਰੀ ਸਾਹਿਬ ਜਾਂ ਬਰਛਾ ਕੁਛ ਨਾ ਕੁਛ ਰੱਖ ਦਿੰਦੇ ਸਨ। ਤਾਂ ਮੈਂ ਪਹਿਲੇ ਸਮਝਦਾ ਸੀ ਸਜਾਵਟ ਹੈ, ਬਿਲਕੁਲ ਸਜਾਵਟ। ਤਮਾਮ ਅਸਥਾਨਾਂ ਦੇ ਵਿੱਚ, ਡੇਰਿਆਂ ਦੇ ਵਿੱਚ, ਆਸ਼ਰਮਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਇੱਕ ਸ੍ਰੀ ਸਾਹਿਬ ਰੱਖ ਦਿੱਤੀ ਜਾਂ ਇੱਕ ਖੰਡਾ ਰੱਖ ਦਿੱਤਾ ਜਾਂ ਕੋਈ ਤੀਰ ਰੱਖ ਦਿੱਤੇ ਦੋ। ਇਸ ਤਰ੍ਹਾਂ ਆਮ ਗੁਰਦੁਆਰਿਆਂ 'ਚ ਦੇਖਣ ਨੂੰ ਮਿਲਦਾ ਹੈ ਤਮਾਮ ਭਾਰਤ ਦੇ ਵਿੱਚ। ਮੈਂ ਸਮਝਦਾ ਸੀ ਇਹ ਸਜਾਵਟ ਹੈ, ਲੇਕਿਨ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਹ ਸਮਝ ਮੈਨੂੰ ਵੀ ਸੰਨ 84 ਚ ਪਈ ਹੈ, ਉਸ ਤੋਂ ਪਹਿਲੇ ਨਹੀਂ। ਹਾਲਾਤ ਕੁਝ ਇਸ ਢੰਗ ਦੇ ਬਣੇ, ਮੈਨੂੰ ਕਾਫੀ ਕੁਝ ਠੋਕਰਾਂ ਖਾਣੀਆਂ ਪਈਆਂ ਤੇ ਮੈਂ ਉਹਨਾਂ ਦਿਨਾਂ 'ਚ ਜਾ ਕੇ ਹਜ਼ੂਰ ਸਾਹਿਬ 15-20 ਦਿਨ ਰਹਿਣਾ ਜੋ ਹੈ ਬਣਾ ਲਿਆ ਵੀ ਇੱਥੇ ਰਹਿੰਦੇ ਆ 15-20 ਦਿਨ। ਪ੍ਰਬੰਧਕਾਂ ਨੇ ਹੁਕਮ ਕਰ ਦਿੱਤਾ ਵੀ ਤੁਸੀਂ ਇਤਨੇ ਦਿਨ ਰਹਿਣਾ ਤਾਂ ਸਵੇਰੇ katha ਜ਼ਰੂਰ ਕਰੋ। ਭਾਵੇਂ ਮੈਂ ਉਹਨਾਂ ਨੂੰ ਕਹਿਣ ਲੱਗਾ ਵੀ ਨਹੀਂ, ਮੈਨੂੰ ਰੈਸਟ ਕਰਨ ਦੇ, ਮੈਂ ਆਇਆ ਉਂਝ ਹੀ ਆਰਾਮ ਕਰਨਾ ਹੈ। ਤੇ ਪਿਛੋਕੜ ਗੱਲ ਦਾ ਉਹਨਾਂ ਵਿਚਾਰਿਆਂ ਨੂੰ ਨਾ ਪਤਾ, ਤਾਂ ਮੈਂ katha ਖੈਰ ਸ਼ੁਰੂ ਕਰ ਦਿੱਤੀ। ਜਿਹੜੇ ਸੱਜਣ ਤੁਹਾਡੇ ਵਿੱਚੋਂ ਹਜ਼ੂਰ ਸਾਹਿਬ ਗਏ ਹੋਣਗੇ, ਉਹਨਾਂ ਨੂੰ ਪਤਾ ਹੋਵੇਗਾ ਉੱਥੋਂ ਦੀ ਮਰਿਆਦਾ ਦਾ। ਅੰਦਰ ਜੋ ਅੰਗੀਠਾ ਸਾਹਿਬ ਹੈ, ਉੱਥੇ ਸ਼ਸਤਰਾਂ ਦੀ ਸਜਾਵਟ ਹੈ। ਸ਼ਸਤਰ ਅੰਮ੍ਰਿਤ ਵੇਲੇ kirtan ਆਰੰਭ ਹੋ ਜਾਂਦਾ ਹੈ ਔਰ ਗਾਲਬਨ 6, 6:15 ਵਜੇ ਦਰਵਾਜ਼ੇ ਖੁੱਲ੍ਹਦੇ ਨੇ। ਜੈਸੇ ਦਰਵਾਜ਼ੇ ਖੁੱਲ੍ਹਦੇ ਨੇ, ਪਹਿਲੇ ਨਗਾਰੇ ਵੱਜਦੇ ਨੇ ਔਰ ਸੰਗਤਾਂ ਪਰਕਰਮਾ ਕਰਦੀਆਂ ਨੇ, ਬਾਰ-ਬਾਰ ਪਰਕਰਮਾ ਕਰਦੀਆਂ ਨੇ। ਵਾਰੀ-ਵਾਰੀ ਗੇਟ ਖੁੱਲ੍ਹਦੇ ਨੇ, ਪਹਿਲਾ, ਦੂਜਾ, ਤੀਜਾ, ਚੌਥਾ, ਇਸ ਤਰ੍ਹਾਂ ਵਾਰੀ-ਵਾਰੀ ਦਰਵਾਜ਼ੇ ਖੁੱਲ੍ਹਦੇ ਨੇ ਔਰ ਸੰਗਤਾਂ ਪਰਕਰਮਾ ਕਰਦੀਆਂ ਨੇ ਤੇ ਚਾਰੇ ਦਰਵਾਜ਼ਿਆਂ ਤੇ ਮੱਥਾ ਟੇਕ ਕੇ ਫਿਰ ਅਰਦਾਸ ਹੁੰਦੀ ਹੈ, ਫਿਰ ਸੰਗਤਾਂ ਬੈਠਦੀਆਂ ਨੇ, ਹੁਕਮਨਾਮਾ ਹੁੰਦਾ ਹੈ, ਫਿਰ ਰਾਗੀ ਸਿੰਘ ਬਦਲ ਜਾਂਦੇ ਨੇ, ਦੂਜਾ ਜੱਥਾ ਬੈਠਦਾ, ਉੱਥੋਂ ਦੀ ਇਹ ਮਰਿਆਦਾ। ਔਰ ਉਸ ਜੱਥੇ ਦੀ kirtan ਦੀ ਸਮਾਪਤੀ ਤੋਂ ਬਾਅਦ katha ਹੁੰਦੀ ਹੈ। ਉਦਾਸ ਕਰਦਾ ਰਿਹਾ ਸੀ। ਮੈਂ ਇੱਕ ਦਿਨ ਜਦ ਅੰਮ੍ਰਿਤ ਵੇਲੇ ਬੈਠਾ ਜਾਣਾ ਰੋਜ਼ ਆਉਂਦਾ ਸੀ, ਉਹ ਜਿਉਂ ਪਰਕਰਮਾ ਹੋਈ, ਜੈਸੇ ਮੈਂ ਪਰਕਰਮਾ ਆਰੰਭ ਕੀਤੀ ਤੇ ਦਰਵਾਜ਼ਾ ਖੁੱਲ੍ਹਾ, ਲੋਕਾਂ ਨੇ ਮੱਥਾ ਟੇਕਣਾ ਸ਼ੁਰੂ ਕੀਤਾ। ਮੈਂ ਵੀ ਰੋਜ਼ ਟੇਕਦਾ ਸੀ, ਪਰ ਅੱਜ ਤਰਕ ਪੈਦਾ ਹੋ ਗਈ। ਮੈਂ ਕਿਤੇ ਸਾਹਮਣੇ ਪਿਸਟਲ ਨੇ, ਟੋਪੀਦਾਰ ਬੰਦੂਕਾਂ ਨੇ, ਬਰਛੇ ਨੇ, ਨੇਜ਼ੇ ਨੇ, ਤਲਵਾਰਾਂ ਨੇ, ਇਹਨਾਂ ਨੂੰ ਮੱਥਾ ਟੇਕੀਏ, ਇਹ ਕੋਈ ਸਾਡੇ ਗੁਰੂ ਨੇ? ਯਕੀਨ ਜਾਣੋ, ਤਰਕ ਬੁੱਧੀ ਦੇ ਮੁਤਾਬਕ ਤਰਕ ਪੈਦਾ ਹੋ ਗਈ, ਅਕਲ ਅੱਗੇ ਆ ਗਈ, ਸ਼ਰਧਾ ਪਿੱਛੇ ਰਹਿ ਗਈ। ਮੈਂ ਕਿਹਾ ਹੱਦ ਹੋ ਗਈ, ਪਿਸਟਲ ਨੂੰ ਕਿਉਂ ਮੱਥਾ ਟੇਕੀਏ, ਕਿ ਬੰਦੂਕ ਨੂੰ ਕਿਉਂ ਮੱਥਾ ਟੇਕੀਏ, ਕੋਈ ਸਾਡੀ ਗੁਰੂ ਹੈ? ਇਸ ਤਰ੍ਹਾਂ ਦੀ ਬੜੀ ਪਰਬਲ ਤਰਕ ਪੈਦਾ ਹੋ ਗਈ ਤੇ ਮੈਂ ਸਾਹਮਣੇ ਖੜਾ ਹੋ ਗਿਆ। ਮੈਂ ਪਰਕਰਮਾ ਵੀ ਛੋੜ ਦਿੱਤੀ, ਸੋਚਾਂ 'ਚ ਪੈ ਗਿਆ ਮਨ। ਉਸ ਵਕਤ ਵੀ ਅਸੀਂ ਸ਼ਬਦ ਦੇ ਪੁਜਾਰੀ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਣ ਵਾਲੇ ਹਾਂ, ਤੇ ਇਹ ਕੀ ਤੀਰਾਂ ਨੂੰ ਮੱਥਾ ਟੇਕਣਾ, ਤਲਵਾਰਾਂ ਨੂੰ ਮੱਥਾ ਟੇਕਣਾ, ਬਰਛਿਆਂ ਨੂੰ ਮੱਥਾ ਟੇਕਣਾ ਔਰ ਛੋਟੀਆਂ-ਛੋਟੀਆਂ ਟੋਪੀਦਾਰ ਬੰਦੂਕਾਂ ਨੂੰ ਮੱਥਾ ਟੇਕਣਾ, ਪਿਸਟਲ ਪਏ ਨੇ ਇਹਨਾਂ ਨੂੰ ਮੱਥਾ ਟੇਕਣਾ। ਤਰਕ ਪੈਦਾ ਹੋ ਗਈ। ਪੁਜਾਰੀ ਸਿੰਘ ਵੀ ਸਾਹਮਣੇ ਬੈਠਾ ਮੈਨੂੰ ਦੇਖ ਰਿਹਾ ਸੀ, ਹੱਸ ਵੀ ਪਿਆ ਵੀ ਇਸ ਸਿੰਘ ਦੇ ਅੰਦਰ, ਇਸ ਗਿਆਨੀ ਸਿੰਘ ਦੇ ਅੰਦਰ ਕੋਈ ਤਰਕ ਜ਼ਰੂਰ ਪੈਦਾ ਹੋਈ। ਪਰਕਰਮਾ ਹੋਈ, ਅਰਦਾਸਾ ਹੋਇਆ, ਹੁਕਮਨਾਮਾ ਹੋਇਆ, ਸੰਗਤਾਂ ਬੈਠ ਗਈਆਂ, ਮੈਂ ਵੀ ਬੈਠ ਗਿਆ। ਰਾਗੀ ਜੱਥਾ ਬਦਲਿਆ ਤੇ ਰਾਗੀ ਜੱਥੇ ਨੇ ਇਹ ਸ਼ਬਦ ਆਰੰਭ ਕੀਤਾ, ਅਸ ਕਿਰਪਾਨ ਖੰਡੋ ਖੜਕ, ਤੁਬਕ ਤਬਰ ਅਰ ਤੀਰ, ਸਹਿਬ ਸਰੋਈ ਸਹਿਤੀ ਯਹੀ ਹਮਾਰੇ ਪੀਰ। ਇਹ ਖੰਡਾ, ਇਹ ਸਹਿਤੀ, ਇਹ ਤੋਪ, ਇਹ ਬੰਦੂਕ, ਇਹ ਤਲਵਾਰ, ਇਹ ਨੇਜ਼ਾ, ਇਹ ਬਰਛਾ, ਇਹ ਮੇਰੇ ਪੀਰ ਨੇ, ਮੇਰੇ ਗੁਰੂ ਨੇ, ਇਹ ਮੇਰੇ ਮੁਰਸ਼ਦ ਨੇ। ਬਸ ਇੱਕਦਮ ਦਿਮਾਗ ਸੋਚਾਂ 'ਚ ਪੈ ਗਿਆ, ਮੁਰਸ਼ਦ, ਪੀਰ। ਬਸ ਉੱਥੋਂ ਹੀ ਖਿਆਲ ਮੇਰੇ ਬਣੇ, ਸਿੱਖ ਦਾ ਜਨਮ ਹੋਇਆ ਹੈ ਸ਼ਬਦ ਦੀ ਵਿਚਾਰ ਤੋਂ, ਸਿੰਘ ਦਾ ਜਨਮ ਹੋਇਆ ਹੈ ਗੁਰੂ ਦੀ ਤਲਵਾਰ ਤੋਂ। ਜਿਸ ਤੋਂ ਜਨਮ ਆਉਂਦਾ ਹੈ ਉਸ ਦਾ ਮੁਰਸ਼ਦ ਆਉਂਦਾ ਹੈ। ਸ਼ਬਦ ਤੋਂ ਜਨਮ ਹੋਇਆ ਸਿੱਖ ਦਾ, ਤਾਂ ਸਿੱਖ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੇਗਾ, ਸ਼ਬਦ ਨੂੰ ਮੱਥਾ ਟੇਕੇਗਾ। ਸਿੰਘ ਦਾ ਜਨਮ ਹੋਇਆ ਸ਼ਸਤਰ ਨੂੰ, ਤੇ ਸ਼ਸਤਰ ਨੂੰ ਮੱਥਾ ਟੇਕੇਗਾ। ਫਿਰ ਮੈਨੂੰ ਸਮਝ ਆਈ ਕਿ ਸਾਰੇ ਗੁਰਦੁਆਰਿਆਂ 'ਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੀਰ ਕਿਉਂ ਰੱਖਦੇ ਨੇ, ਖੰਡਾ ਕਿਉਂ ਰੱਖਦੇ ਨੇ, ਸ੍ਰੀ ਸਾਹਿਬ ਕਿਉਂ ਰੱਖਦੇ ਨੇ। ਦਰਅਸਲ ਸਿੰਘ ਕਿਸ ਨੂੰ ਮੱਥਾ ਟੇਕੇ? ਸਿੰਘ ਤੇ ਸ਼ਸਤਰ ਨੂੰ ਮੱਥਾ ਟੇਕੇਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਆਪ ਸਾਰੀ ਥਾਂ ਬੇਨਤੀ ਕਰਦੇ ਨੇ, ਜੋਦੜੀ ਕਰਦੇ ਨੇ, ਔਰ ਜਿਤਨੀ ਬਾਣੀ ਉਹ ਬੇਨਤੀ ਦੇ ਰੂਪ ਵਿੱਚ। ਇੱਕ ਥਾਂ ਤੇ ਕਹਿੰਦੇ ਨੇ ਮੇਰੀ ਬੇਨਤੀ ਨਹੀਂ, ਮੇਰਾ ਹੁਕਮ ਹੈ। ਬੇਨਤੀ ਨਹੀਂ, ਜੋਦੜੀ ਨਹੀਂ, ਹੁਕਮ ਹੈ, ਔਰ ਇਹ ਮੇਰਾ ਹੁਕਮ ਮੰਨਣਾ ਹੀ ਪਏਗਾ। ਮੈਂ ਹੈਰਾਨ, ਸਾਰੀ ਬਾਣੀ ਵਿੱਚ ਬੇਨਤੀ, ਤਰਲਾ, ਜੋਦੜੀ, ਲੇਕਿਨ ਇੱਕ ਥਾਂ ਤੇ ਕਹਿੰਦੇ ਨਹੀਂ, ਮੇਰੀ ਆਗਿਆ ਹੈ। ਇਹ ਬਚਨ ਨੇ ਪਾਤਸ਼ਾਹ ਦੇ, ਅਹੈ ਮੋਰ ਆਗਿਆ ਸੁਨੋ ਤੁਮ ਪਿਆਰੇ, ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰੇ। ਇਹ ਮੇਰੀ ਆਗਿਆ ਹੈ, ਇਹ ਮੇਰਾ ਹੁਕਮ ਹੈ, ਬਿਨਾ ਸ਼ਸਤਰ ਤੇ ਬਿਨਾ ਕੇਸ ਤੋਂ ਮੈਨੂੰ ਦਰਸ਼ਨ ਨਾ ਦੇਣੇ, ਮੇਰੇ ਕੋਲ ਨਾ ਆਉਣਾ। ਬਿਲਕੁਲ ਇਨਕਾਰ, ਬਿਲਕੁਲ ਇਨਕਾਰ। ਤੋ ਇਹਨਾਂ ਦੀ ਮਹਾਨਤਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਰੱਖਣੀ ਹੈ। ਬਿਲਕੁਲ ਇਨਕਾਰ ਵੀ ਮੇਰੇ ਕੋਲ ਆ ਹੀ ਨਾ, ਗੱਲ ਖਤਮ। ਔਰ ਫਿਰ ਕਹਿੰਦੇ ਨੇ ਮੇਰੀ ਜੋਦੜੀ ਨਹੀਂ ਹੈ, ਕੋਈ ਮੇਰੀ ਬੇਨਤੀ ਨਹੀਂ ਹੈ, ਮੇਰਾ ਹੁਕਮ ਹੈ, ਮੰਨਣਾ ਹੀ ਤੇ ਗੱਲ ਕਰ। ਅਹੈ ਮੋਰ ਆਗਿਆ ਸੁਨੋ ਤੁਮ ਪਿਆਰੇ, ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰੇ। ਮੈਂ ਉਸ ਵਕਤ ਖੜਾ ਹੋ ਗਿਆ, ਮੈਂ ਪਰਕਰਮਾ ਆਰੰਭ ਕੀਤੀਆਂ, ਜਿਹੜੀਆਂ ਪਹਿਲੇ ਪਰਕਰਮਾ ਮੈਂ ਛੋੜ ਦਿੱਤੀਆਂ। ਮੱਥਾ ਟੇਕ ਕੇ ਦਰਵਾਜ਼ੇ ਤੇ ਮੈਂ ਕਿਹਾ, ਗੁਰੂ ਮੇਰੇ ਕੋਲ ਅਵਗਿਆ ਹੋ ਗਈ, ਭੁੱਲ ਹੋ ਗਈ, ਸਮਝ ਨਹੀਂ ਸੀ। ਤੇ ਭਾਵੇਂ ਅੱਜ ਇਹ ਤੂੰ ਮੈਨੂੰ ਸਮਝ ਦਿੱਤੀ ਤੇ ਅੱਜ ਹੀ ਤਰਕ ਪੈਦਾ ਹੋ ਗਈ ਸੀ ਮੇਰੇ ਅੰਦਰ। ਇਸ ਪਾਵਨ ਅਸਥਾਨ ਤੇ ਜਿੱਥੇ ਲੋਕੀ ਸ਼ਰਧਾ ਲੈ ਕੇ ਆਉਂਦੇ ਨੇ, ਸ਼ਰਧਾ ਵਧਾ ਕੇ ਜਾਂਦੇ ਨੇ, ਇੱਥੇ ਹੀ ਮੇਰੀ ਸ਼ਰਧਾ ਨੂੰ ਠੇਸ ਲੱਗੀ, ਇੱਥੇ ਹੀ ਮੇਰੇ ਅੰਦਰ ਤਰਕ ਪੈਦਾ ਹੋਈ। ਔਰ ਧੰਨ ਗੁਰੂ ਗੋਬਿੰਦ ਸਿੰਘ, ਐ ਕਲਗੀਧਰ ਪਿਤਾ, ਤੂੰ ਆਪ ਹੀ ਇਸ ਤਰਕ ਨੂੰ ਦੂਰ ਕੀਤਾ ਹੈ ਔਰ ਆਪ ਹੀ ਸਮਝ ਦਿੱਤੀ। ਮੈਂ ਪਰਕਰਮਾ ਆਰੰਭ ਕੀਤੀ ਨਾ, ਉਹ ਦੇਖਣ ਵਾਲੇ ਵੀ ਹੈਰਾਨ ਸਨ, ਜਦੋਂ ਪਰਕਰਮਾ ਹੋ ਰਹੀ ਸੀ ਉਦੋਂ ਤੇ ਕੰਬਖਤ ਖੜਾ ਰਿਹਾ ਤੇ ਹੁਣ ਪਰਕਰਮਾ ਪਿਆ ਕਰਦਾ। ਮੈਂ ਚਾਰ ਦਫਾ ਹੀ ਪਰਕਰਮਾ ਕੀਤੀ, ਬਾਰ-ਬਾਰ ਮੱਥਾ ਟੇਕਿਆ, ਆਪਣੀ ਭੁੱਲ ਬਖਸ਼ਾਈ। ਹਾਂ, ਸਿੰਘ ਦਾ ਗੁਰੂ ਤੇ ਸ਼ਸਤਰ ਹੈ, ਸਿੱਖ ਦਾ ਗੁਰੂ ਸ਼ਬਦ ਹੈ, ਸਿੰਘ ਦਾ ਗੁਰੂ ਸ਼ਸਤਰ ਹੈ। ਸਿੱਖ ਦਾ ਜਨਮ ਹੈ ਸ਼ਬਦ ਦੀ ਵਿਚਾਰ ਤੋਂ, ਸਿੰਘ ਦਾ ਜਨਮ ਹੈ ਗੁਰੂ ਦੀ ਤਲਵਾਰ ਤੋਂ। ਜੋ ਵਿਸਾਖੀ ਵਾਲੇ ਦਿਨ ਸ੍ਰੀ ਕੇਸਗੜ੍ਹ ਸਾਹਿਬ ਦੇ ਮਿਆਨ ਚੋਂ ਨਿਕਲੀ ਸੀ, ਉੱਥੋਂ ਹੀ ਸਿੰਘ ਦਾ ਜਨਮ ਹੈ। ਸਿੱਖ ਸਾਡੀ ਆਤਮਾ ਹੈ, ਸਿੰਘ ਸਾਡਾ ਸਰੂਪ ਹੈ, ਇੰਜ ਕਹਿ ਲਓ। ਸਿੱਖ ਸਾਡਾ ਸੁਭਾਅ ਹੈ, ਸਿੰਘ ਸਾਡਾ ਸਰੂਪ ਹੈ।
ਦੋ ਰੂਪ ਆਉਂਦੇ ਨੇ, ਸੁਭਾਅ ਤੇ ਰੂਪ। ਰੂਪ ਸਾਡਾ ਸਿੰਘ ਹੈ, ਸੁਭਾਅ ਸਾਡਾ ਸਿੱਖ ਹੈ। ਸਾਡੇ ਸੁਭਾਅ ਵਿੱਚ ਗੁਰੂ ਦੀ ਵਿਚਾਰ ਹੈ, ਅਸੀਂ ਗੁਰੂ ਦੀ ਵਿਚਾਰ ਦੇ ਮੁਤਾਬਕ ਵਿਚਰਦੇ ਹਾਂ, ਜਗਤ ਨਾਲ ਸੰਬੰਧ ਜੋੜਦੇ ਹਾਂ, ਪਰ ਬਾਹਰੋਂ ਅਸੀਂ ਸਿੰਘ ਹਾਂ। ਗੁਰੂ ਦੇ ਵਿਚਾਰਾਂ ਵਿੱਚ ਪ੍ਰੇਮ ਹੈ, ਭਗਤੀ ਹੈ, ਦਇਆ ਹੈ, ਗਿਆਨ ਹੈ, ਵਿਗਿਆਨ ਹੈ, ਨਿਰਵੈਰਤਾ ਹੈ, ਨਿਰਭੈਤਾ ਹੈ, ਕਲਾ ਹੈ, ਸੰਗੀਤ ਹੈ ਗੁਰੂ ਦੇ ਵਿਚਾਰਾਂ 'ਚ। ਇਹ ਸਿੱਖ ਕੋਲ ਚਾਹੀਦਾ, ਨਹੀਂ ਤੇ ਸਿੱਖ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਜੇ ਪ੍ਰੇਮ ਨਹੀਂ ਹੈ, ਭਗਤੀ ਨਹੀਂ ਹੈ, ਦਇਆ ਨਹੀਂ ਹੈ, ਨਿਰਵੈਰਤਾ ਨਹੀਂ ਹੈ, ਨਿਰਭੈਤਾ ਨਹੀਂ ਹੈ, ਸਿੱਖ ਨਹੀਂ ਹੈ। ਸਿੱਖੀ ਸਿੱਖਿਆ ਗੁਰੂ ਵਿਚਾਰ। ਉਹ ਸਿੱਖ ਹੈ ਜਿਹਦਾ ਗੁਰੂ ਦੀ ਵਿਚਾਰ ਤੋਂ ਜਨਮ ਹੋਇਆ। ਜਦ ਅਸੀਂ ਕਹਿੰਦੇ ਹਾਂ ਨਾ ਇਹ ਫਲਾਣਾ ਬੰਦਾ ਬਦਲ ਗਿਆ, ਕੀ ਬਦਲਿਆ? ਹੱਥ ਪੈਰ ਬਦਲ ਗਏ ਨੇ, ਮੂੰਹ ਮੱਥਾ ਬਦਲ ਗਿਆ? ਕੁਝ ਵੀ ਨਹੀਂ ਬਦਲਿਆ, ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ। ਸੋਚਣੀ ਦੇ ਬਦਲਦਿਆਂ ਸਭ ਕੁਝ ਬਦਲ ਜਾਂਦਾ ਹੈ। ਕਹਿੰਦੇ ਆ ਤੇ ਮਨਮੁਖ ਹੁੰਦਾ ਸੀ, ਗੁਰਮੁਖ ਹੋ ਗਿਆ। ਤੇ ਜੋ ਹੁਣ ਗੁਰਮੁਖ ਹੋ ਗਏ ਤਾਂ ਕੋਈ ਮੋਰ ਦੇ ਪੰਖ ਲੱਗ ਗਏ ਨੇ। ਜਦ ਮਨਮੁਖ ਸੀ ਤੇ ਸਿਰ ਦੇ ਉੱਤੇ ਕੋਈ ਸਿੰਗ ਲੱਗੇ ਹੋਏ ਸਨ? ਨਹੀਂ, ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ ਹੈ, ਅੰਦਰ ਦੀ ਦੁਨੀਆ ਬਦਲ ਗਈ ਹੈ। ਮਨਮੁਖ ਹੁੰਦਾ ਸੀ, ਗੁਰਮੁਖ ਹੋ ਗਿਆ। ਦੁਸ਼ਟ ਹੁੰਦਾ ਸੀ, ਦਇਆਲੂ ਹੋ ਗਿਆ। ਦੁਰਾਚਾਰੀ ਹੁੰਦਾ ਸੀ, ਪਰਉਪਕਾਰੀ ਹੋ ਗਿਆ। ਅੰਦਰ ਦੀ ਦੁਨੀਆ ਬਦਲ ਗਈ। ਸਿੱਖ ਦਾ ਜਨਮ ਹੈ ਸ਼ਬਦ ਦੀ ਵਿਚਾਰ ਤੋਂ, ਗੁਰੂ ਦੀ ਵਿਚਾਰ ਤੋਂ।